ਹਾਂ ਜੀ, ਇੱਕ ਜਨਾਨੀ ਸੀ। ਉਦੋਂ ਪਿੰਡਾਂ ਦੇ ਵਿੱਚ ਨਾ ਬਰਫ਼ ਵੇਚਣ ਵਾਲੇ ਆਉਂਦੇ ਹੁੰਦੇ, ਮਲਾਈ ਕੀ ਬਰਫ਼ ਹੁੰਦੀ, ਸੰਦੂਖੜੀ ਜਿਹੀ ਮੋਢੇ 'ਤੇ ਚੱਕਦੇ ਹੁੰਦੇ ਉਹ। ਬਰਫ਼ ਹੁੰਦੀ ਉਹ ਬਹੁਤ ਸਵਾਦ ਆ। ਇੱਕ ਜਨਾਨੀ ਉਸ ਤੋਂ ਰੋਜ਼ ਬਰ ਬਰਫ਼ ਖਾ ਖਾ ਲਿਆ ਕਰੇ ਅਤੇ ਉਹਨੂੰ ਛੋਲੇ ਦੇ ਦਿਆ ਕਰੇ। ਛੋਲੇ ਰੱਖੇ ਦੀ ਜੱਟ ਨੇ ਬੀ ਬੀਜਣ ਦੀ ਖਾਤਰ, ਬੀਜ ਦੀ ਖਾਤਰ। ਉਹ ਕਿਉਂ ਬਰਫ਼ ਉਹ ਸਵਾਦ ਬਹੁਤ ਹੁੰਦੀ, ਉਹ ਤਾਂ ਰੋਜ਼ ਦੀ ਬਰਫ਼ ਖਾ ਲਿਆ ਕਰੇ, ਛੋਲੇ ਉਹਨੂੰ ਦੇ ਦਿਆ ਕਰੇ। ਉਹਨੇ ਸਾਰੇ ਛੋਲੇ ਬਰਫ਼ ਖਾਣ ਦੇ ਵਿੱਚ ਹੀ ਲਾਤੇ, ਖਾਲੀ ਕਰਤੇ। ਜਦੋਂ ਉਹਨੂੰ ਜ਼ਿਮੀਂਦਾਰ ਨੇ ਬੀਜਣੇ ਸੀ, ਭੜੋਲਾ ਖਾਲੀ ਹੋ ਗਿਆ ਅਤੇ ਉਹ ਰੋਜ਼ਾਨਾ ਹੀ ਖਾਣ ਲੱਗ ਜਾਇਆ ਕਰੇ। ਇੱਕ ਉਹ ਸਵਾਦ ਬਰਫ਼ ਬਾਹਲੀ ਹੁੰਦੀ ਅਤੇ ਛੋਲਿਆਂ ਦੀ ਪਨਸੇਰੀ ਦੇ ਦਿਆ ਕਰੇ, ਬਰਫ਼ ਖਾ ਲਿਆ ਕਰੇ ਅਤੇ ਉਹ ਉਹਨੂੰ ਤਾਂ ਮੌਜ ਬਣ ਗਈ ਬਰਫ਼ ਵਾਲੇ ਨੂੰ ਤਾਂ, ਵੀ ਰੋਜ਼ ਹੀ ਲੰਘਿਆ ਕਰੇ ਵੀ ਇੱਧਰ ਆਪਣਾ ਵਧੀਆ ਮਾਲ ਚੱਲਦਾ। ਉਹ ਜਦੋਂ ਹੋਕਾ ਮਾਰਿਆ ਕਰੇ, ਕਿਹਾ ਕਰੇ ਮਲਾਈ ਕੀ ਬਰਫ਼, ਉਹ ਕਹਿ ਦਿਆ ਕਰੇ ਆ ਜਾ ਉਰੇ, ਘਰੇ ਸੱਦ ਲਿਆ ਕਰੇ। ਚੰਗੀ ਖੁੱਲ੍ਹੀ ਬਰਫ਼ ਪਵਾ ਕੇ ਕੌਲੇ 'ਚ ਉਹਨੂੰ ਪਨਸੇਰੀ ਛੋਲੇ ਦੇ ਦਿਆ ਕਰੇ, ਬਰਫ਼ ਆਪ ਖਾ ਲਿਆ ਕਰੇ। ਉਹ ਜਿੱਦਣ ਨੂੰ ਫਿਰ ਜ਼ਿਮੀਂਦਾਰ ਨੇ ਬੀਜਣਾ ਤੀਗਾ, ਭੜੋਲਾ ਤਾਂ ਫਿਰ ਖਾਲੀ ਹੋ ਗਿਆ। ਅਤੇ ਉਹ ਗੁਆਂਢਣ ਬੁੜੀ ਕੋਲੇ ਗਈ, ਕਹਿੰਦੀ ਬੇਬੇ ਵੀ ਮੈਂ ਤਾਂ ਐਂ ਕਰਕੇ ਸਵੇਰੇ ਤਾਂ ਬੀਜਣਾ, ਵਾਹਣ ਤਿਆਰ ਕਰੀ ਜਾਂਦਾ। ਕਹਿੰਦੀ ਫੇਰ? ਕਹਿੰਦੀ ਛੋਲਿਆਂ 'ਚ ਤਾਂ ਮੈਂ ਬਰਫ਼ ਖਾ ਗਈ, ਭੜੋਲਾ ਤਾਂ ਖਾਲੀ ਆ, ਮੈਨੂੰ ਤਾਂ ਮਾਰ ਦੂ ਕੁੱਟ ਕੇ, ਮੈਨੂੰ ਕੋਈ ਵਿਉਂਤ ਦੱਸ। ਕੋਈ ਜਿਹੜੀਆਂ ਪੁਰਾਣੀਆਂ ਬੁੜੀਆਂ ਹੁੰਦੀਆਂ, ਉਹਨਾਂ ਦੇ ਉੱਤੋਂ ਦੇ ਸਮੇਂ ਲੰਘੇ ਹੁੰਦੇ ਨੇ। ਉਹ ਕਹਿੰਦੀ ਜੈ ਵੱਡੀਏ ਤਾਂ ਕਰਿਆ ਤਾਂ ਮਾੜਾ ਕੰਮ ਹੀ, ਬੀ ਵਾਲੇ ਛੋਲੇ ਖਾਣੇ ਨਹੀਂ ਤੀ। ਕਹਿੰਦੀ ਮੇਥੋਂ ਗਲਤੀ ਹੋ ਗਈ, ਮੇਰੀ ਜਾਨ ਛਡਾ। ਉਹ ਕਹਿੰਦੀ ਫਿਰ ਹੁਣ ਕੋਈ ਸਾਲ ਖੇਡ, ਜੇ ਤਾਂ ਦਲੇਰ ਹੈ ਫੇਰ ਤਾਂ ਪੰਗਾ ਨਾ ਲਈਂ, ਸਿਰ 'ਚ ਮਾਰੂ ਟੰਬਾ। ਕਹਿੰਦੀ ਨਹੀਂ, ਇਹ ਤਾਂ ਡਰਪੋਕ ਜਿਹੀ ਹੈ। ਕਿ ਉਹ ਜਨਾਨੀ ਨੂੰ ਆਪਦੇ ਬੰਦੇ ਦਾ ਪਤਾ ਹੁੰਦਾ, ਇਹ ਬਹੁਤ ਹੁਸ਼ਿਆਰ ਹੁੰਦੀਆਂ, ਇਹ ਬੰਦੇ ਦੇ ਤੱਤ ਦੇਖਦੀਆਂ ਨੇ ਵੀ ਇਹ ਬੰਦਾ ਕਿਹੇ ਜਿਹੀ ਰਕਮ ਦਾ। ਬੁੜੀ ਕਹਿੰਦੀ ਐਂ ਦੱਸ ਵੀ ਦਲੇਰ ਆ ਕਿ ਡਰਪੋਕ ਜਾਂ? ਕਹਿੰਦੀ ਹੈਗਾ ਤਾਂ ਡਰਪੋਕ ਜਿਹੀ ਹੈ। ਕਹਿੰਦੀ ਫਿਰ ਤੂੰ ਐਂ ਕਰੀਂ, ਜਿੱਦਣ ਹੁਣ ਹਲ ਲੈ ਕੇ ਗਿਆ ਨਾ ਇਹ ਸਦੇਹਾਂ, ਤੂੰ ਐਂ ਕਰੀਂ, ਇੱਕ ਘੱਗਰਾ ਗਲ 'ਚ ਪਾ ਲਈ, ਇੱਕ ਤੇੜ 'ਚ ਪਾ ਲਈ। ਅਖੇ ਅੱਛਾ। ਕਹਿੰਦੀ ਮੂਹਰੇ ਜਾ ਕੇ ਇਹਨਾਂ ਨੂੰ ਡਰਾਈ, ਖੇਤ ਗਏ ਨੂੰ, ਖੇਤ ਵਗ ਜੀਂ। ਕਹਿੰਦੀ ਚੰਗਾ। ਕਹਿੰਦੀ ਇਹ ਤਾਂ ਰਾਹ ਜਾਂਦਾ ਕਿ ਡੰਡੀ? ਕਹਿੰਦਾ, ਕਹਿੰਦੀ ਡੰਡੀ ਡੰਡੀ ਪਹਿਲਾਂ ਹੀ ਜਾ ਵੜੀ ਖੇਤ। ਉਹਨੇ ਭਾਈ ਸਦੇਹਾਂ ਉਦੋਂ ਦਾ ਦਸ ਮਿੰਟ ਪਹਿਲਾਂ ਹੀ ਠਾਤਾ। ਕਹਿੰਦੀ ਐਂ ਕਰ, ਹਲ ਜੋੜ ਲਾ, ਵੇਲਾ ਹੋ ਗਿਆ, ਹਾਲੀ ਤਾਂ ਹਲ ਹੱਕ ਕੇ ਲੈ ਵੀ ਗਏ। ਚਾਹ ਚੂਹ ਪਿਆਈ, ਕਹਿੰਦਾ ਮੈਂ ਜਾਨਾ। ਉਹ ਜਦੋਂ ਭਾਈ ਉਸ ਨੇ ਕਰਿਆ ਕਿ ਹਾਲੀ ਨੇ ਹਲ ਜਦੋਂ ਜਾ ਕੇ ਜੋੜ ਲਿਆ, ਉਹ ਹੋ ਗਈ ਸਿੱਧੀ ਡੰਡੀ। ਹੁਣ ਵਾਹਣ ਸੁਹਾਗਿਆ ਪਿਆ, ਚਾਨਣ ਚਾਨਣੀ ਰਾਤ। ਜਦੋਂ ਹਲ ਦੇ ਉਹ ਕੀਲੀਆਂ ਪਾਉਣ ਲੱਗ ਗਿਆ ਵੀ ਮੈਂ ਹੁਣ ਹੱਕਾਂ, ਉਹ ਜਾ ਕੇ ਮੂਹਰੇ ਦਸ ਵੀਹ ਕਰਮਾਂ ਬਲਦਾਂ ਤੋਂ ਦੂਰ ਹੋ ਕੇ ਲੱਗੀ ਰੇਤਾ ਉਡਾਉਣ, ਕਦੇ ਉਧਰ ਨੂੰ ਕਦੇ ਉਧਰ ਨੂੰ ਫੁਕਾਰੇ ਮਾਰੇ। ਉਹਨੇ ਆਖਿਆ ਭਾਂਦੂ ਆਹ ਕੀ ਆ ਗਿਆ। ਹਾਂ, ਉਹ ਜੇ ਤਾਂ ਦਲੇਰ ਹੁੰਦਾ ਤਾਂ ਤਾਂ ਡਾਂਗ ਲੈ ਕੇ ਪੈ ਜਾਂਦਾ ਮਗਰ, ਹੈਗਾ ਤੀ ਡਰਪੋਕ।
ਭਾਈ ਗਰਦਾਂ ਗੋਰ ਕਰਤੀ, ਧੂੰਆਂ ਕਿਤੇ ਰੇਤਾ ਠਾ ਦੇ, ਕਿਤੇ ਕੁਛ ਕਰੇ। ਉਹਨੇ ਆਖਿਆ ਵੀ, ਉਹ ਕਹਿੰਦਾ ਝਾਕੀ ਵੀ ਹੁਣ ਕਿਵੇਂ ਕਰੀਏ, ਭੱਜ ਜੀ ਬਲਦ ਛੱਡ ਕੇ। ਫਿਰ ਉਹ ਕਹਿੰਦਾ ਇਹੀ ਜੀ ਭੂਤ ਦਾ ਕੀ ਆ, ਬਲਦਾਂ ਨੂੰ ਨਾ ਮਾਰ ਦੇ। ਫਿਰ ਉਹਨੇ ਕਿਹਾ, ਕੇਰਾਂ ਕਿਹਾ, ਕਹਿੰਦਾ ਤੂੰ ਕੌਣ ਹੈ? ਉਹ ਕਹਿੰਦੀ ਕਿ ਮੈਂ ਹਰੀਆ ਹਾਂਡਾ ਭੂਤ ਹਾਂ, ਤੈਨੂੰ ਖਾਵਾਂ ਕਿ ਤੇਰੇ ਬਲਦਾਂ ਨੂੰ, ਕਿ ਤੇਰੀ ਤੀਵੀਂ ਨੂੰ ਖਾ ਜਾਂ, ਕਿ ਤੇਰੇ ਜਿਹੜੇ ਛੋਲੇ 'ਚ ਭੜੋਲੇ ਨੇ ਉਹ ਖਾ ਜਾਂ। ਆਖਿਆ ਬੜਾ ਸਿਆਪਾ ਚੜਿਆ। ਉਦੋਂ ਬੁੜੀਆਂ ਭੜੋਲਿਆਂ 'ਚ ਛੋਲੇ ਪਾ ਦਿੰਦੀਆਂ, ਬੀਜ ਉਗਰੇ ਥੱਲੇ ਉੱਤੋਂ ਲਿਪ ਦਿੰਦੇ, ਥੱਲੇ ਉਹਦੇ ਗਲੇ 'ਚ ਲੀਰ ਲਾ ਕੇ ਉਹਨੂੰ ਬੰਦ ਕਰ ਦਿੰਦੀਆਂ। ਉਹ ਕਹਿਣ ਲੱਗਿਆ ਵੀ ਜੇ ਮੇਰੀ ਤੀਵੀਂ ਖਾ ਲਈ ਤਾਂ ਤਾਂ ਮੈਂ ਰੰਡਾ ਹੋ ਜੂ, ਵੀ ਜੇ ਬਲਦਾਂ ਨੂੰ ਖਾ ਗਈ ਹਲ ਖੜ ਜੂ, ਵੀ ਜੇ ਹੁਣ ਕਿਵੇਂ ਕਰੀਏ। ਉਹ ਸੋਚ ਸੋਚ ਕੇ ਕਹਿੰਦਾ ਕਹਿੰਦਾ ਪੈ ਕਹਿੰਦੇ ਨੇ ਵੀ ਛੋਲੇ ਹੀ ਖਾ ਜਾ, ਛੋਲੇ ਖਾ ਗਈ ਤੀ ਤੀਵੀਂ ਵੇਚ ਕੇ ਸਾਰੀ ਭੜੋਲਾ ਖਾ ਲਈ ਤੀ। ਹਾਂ, ਰੌਲਾ ਦੀ ਆਹ ਗੱਲ ਦਾ ਸਿਆਣੀ ਬੁੜੀ ਨੂੰ ਦੱਸਿਆ, ਕਹਿੰਦੀ ਬੇਬੇ ਮੈਂ ਤਾਂ ਭੜੋਲਾ ਸਾਰਾ ਛੋਲਿਆਂ ਦਾ ਖਾ ਗਈ, ਹੁਣ ਬੀਜਣੇ ਡਾਂਗ ਪਊ ਮੇਰੇ ਤੇ। ਕਹਿੰਦੀ ਜੈ ਵੱਡੀ, ਹੁਣ ਕੋਈ ਚਲਿੱਤਰ ਖੇਡ ਆਪਣੇ 'ਚ ਬਹੁਤ ਹੁੰਦੇ ਨੇ। ਕਹਿੰਦੀ ਮੈਨੂੰ ਤਾਂ ਕੋਈ ਆਉਂਦਾ ਨਹੀਂ। ਬੁੜੀ ਨੇ ਕਿਹਾ, ਕਹਿੰਦੀ ਜੇ ਡਰਪੋਕ ਆ ਡਰਾ ਕੇ ਦੇਖ। ਭਈ ਬੁੜੀ ਦੇ ਆਖੇ ਲਾ ਕੇ ਉਹਨੇ ਕੋਈ ਬੈੱਡ ਲਾ ਲਿਆ। ਉਹ ਕਹਿੰਦਾ ਚੰਗਾ ਐ ਕਰ, ਮੇਰਾ ਭੜੋਲਾ ਛੋਲਿਆਂ ਦਾ ਖਾ ਲਾ, ਛੋਲਿਆਂ ਦਾ ਬੀਜ ਤਾਂ ਕਹਿੰਦਾ ਕਿਸੇ ਤੋਂ ਹੋਰ ਕੇ ਆਧਾਰਾ ਲੈ ਕੇ ਪਾ ਲਾਂਗੇ। ਕਹਿੰਦੀ ਚੰਗਾ ਲੈ ਮੈਂ ਤੇਰੇ ਛੋਲੇ ਖਾ ਲਏ। ਭਾਈ ਉਹਨੇ ਕਰਿਆ ਕੀ, ਉੱਥੀ ਬਲਦਾਂ ਦੀ ਕੱਢਤੀ ਕੀਲੀ, ਘਰ ਨੂੰ ਤੁਰ ਪਿਆ। ਘਰ ਨੂੰ ਤੁਰਿਆ, ਆਉਂਦੇ ਨੂੰ ਉਹ ਲਾਹ ਕੇ ਘੱਗਰੇ ਜੇ ਚਰਖਾ ਕੱਤੀ ਜਾਵੇ। ਕਹਿੰਦੀ ਕੀ ਗੱਲ ਤੂੰ ਖੇਤੋਂ ਆ ਗਿਆ, ਹਲ ਖਰਾਬ ਹੋ ਗਿਆ? ਕਹਿੰਦਾ ਕਿਹੜਾ ਹਲ ਖਰਾਬ ਹੋ ਗਿਆ, ਅੱਜ ਤਾਂ ਜਵਾਕਾਂ ਦੇ ਕਰਮਾਂ ਨੂੰ ਬਚ ਗਿਆ ਮੈਂ। ਕਹਿੰਦੀ ਕੀ ਹੋ ਗਿਆ ਜੈ ਵੱਢਿਆ? ਕਹਿੰਦਾ ਹਰੀਆ ਹਾਂਡਾ ਭੂਤ ਆ ਗਿਆ ਬਲਦਾਂ ਦੇ ਮੂਹਰੇ। ਕਹਿੰਦੀ ਅੱਛਾ, ਨੁਕਸਾਨ ਤਾਂ ਨਹੀਂ ਕਰਤਾ ਕੋਈ ਬਲਦਾਂ ਦਾ? ਕਹਿੰਦਾ ਨੁਕਸਾਨ ਕੀ, ਕਹਿੰਦਾ ਉਹ ਤਾਂ ਕਹਿੰਦਾ ਵੀ ਤੈਨੂੰ ਖਾਵਾਂ। ਕਹਿੰਦਾ ਮੈਂ ਆਖਿਆ ਜੇ ਮੈਨੂੰ ਖਾ ਲਿਆ ਤੂੰ ਰੰਡੀ ਹੋ ਜਾਏਗੀ। ਕਹਿੰਦੀ ਮੇਥੋਂ ਜਵਾਕ ਨਹੀਂ ਸੀ ਪਾਲਣੇ। ਤੇ ਫੇਰ ਕਹਿੰਦਾ ਉਹ ਕਹਿੰਦਾ ਵੀ ਬਲਦਾਂ ਨੂੰ, ਕਹਿੰਦਾ ਮੈਂ ਆਖਿਆ ਹਲ ਖੜ ਜੂ। ਕਹਿੰਦਾ ਫੇਰ ਉਹ ਹਰੀਆ ਹਾਂਡਾ ਭੂਤ ਮੈਨੂੰ ਕਹਿੰਦਾ ਤੇਰੇ ਤੇਰਾ ਭੜੋਲਾ ਛੋਲਿਆਂ ਦਾ ਖਾ ਜਾ। ਕਹਿੰਦਾ ਮੈਂ ਕਿਹਾ ਚੱਲ ਛੋਲੇ ਦਾ ਆਪਾਂ ਬੀਜ ਮੁੱਲ ਲੈ ਕੇ ਪਾ ਲਾਂਗੇ। ਕਹਿੰਦਾ ਮੈਂ ਤਾਂ ਉਹਨੂੰ ਐਂ ਕਹਦਾ। ਕਹਿੰਦੀ ਫਿਰ ਆਇਆ ਦੇਖੀ ਆਪਾਂ। ਹੁਣ ਭੜੋਲਾ ਤਾਂ ਖਾਲੀ ਹੋਈ ਸੀ। ਜਦੋਂ ਜਾ ਕੇ ਭੜੋਲੇ ਕੋਲੇ ਦੋਨੇ ਜਾਣੇ ਬਾਗੀ ਗਏ ਤੇ ਜਦੋਂ ਮਾਰਿਆ ਭੜੋਲੇ ਤੇ ਹੱਥ, ਭੜੋਲਾ ਦਾ ਖਾਲੀ ਢੋਲ ਵਾਂਗੂ ਫੜ ਕੇ ਕਹਿੰਦੀ ਲੈ ਬਾਬਾ ਪ੍ਰਸੰਨ ਹੋ ਗਿਆ, ਛੋਲੇ ਤਾਂ ਸਾਰੇ ਖਾ ਗਿਆ, ਆਪਣੀ ਜਾਨ ਬਚ ਗਈ। ਕਹਿੰਦਾ ਹਾਂ। ਕਹਿੰਦੀ ਜਾ ਹੁਣ ਫਿਰ, ਹੁਣ ਹਲ ਹੱਕ ਲਾ। ਕਹਿੰਦਾ ਕਿਤੇ ਉੱਥੀ ਨਾ ਖੜਾ ਹੋਵੇ। ਕਹਿੰਦੀ ਐ ਨਹੀਂ ਖੜਦਾ ਹੁੰਦਾ ਭੂਤ, ਤੇਰੇ ਨਾਲ ਜਿਹੜੀ ਗੱਲ ਕਰਨੀ ਤੀ ਕਰ ਲਈ, ਛੋਲੇ ਖਾ ਗਿਆ ਤਾਂ ਪ੍ਰਸੰਨ ਹੈ, ਤੂੰ ਹਲ ਹੱਕ ਲੈ, ਮੈਂ ਤੇਰੀ ਰੋਟੀ ਲੈ ਕੇ ਆਉਂਗੀ। ਉਹ ਭਾਈ ਡਰਦਾ ਡਰਦਾ ਜਾਂ ਹੌਲੀ ਹੌਲੀ ਜੇ ਖੇਤ ਆ ਗਿਆ। ਖੇਤ ਆ ਕੇ ਉਹਨੇ ਆਸਾ ਪਾਸਾ ਦੇਖਿਆ ਪਹਿਲਾਂ ਵੀ ਇੱਥੇ ਤਾਂ ਹੁਣ ਤਾਂ ਹੈ ਨਹੀਂ ਬਲਦ।
ਤੇ ਪਾਲੀ ਕਿੱਲੀ ਹਲ ਹੱਕ ਲਿਆ। ਜਦੋਂ ਹਲ ਹੱਕਿਆ, ਲੱਗ ਗਿਆ ਵਾਹੁਣ, ਤੇ ਉਹ ਫਿਰ ਉਸੇ ਬੁੜੀ ਕੋਲੇ ਗਈ। ਕਹਿੰਦੀ ਕਿਉਂ? ਕਹਿੰਦੀ ਬੇਬੇ ਤੇਰੇ ਵਾਲਾ ਕੰਮ ਲੋਟ ਆ ਗਿਆ। ਕਹਿੰਦੀ ਉਹ ਤਾਂ ਇੰਨਾ ਡਰਾਕਲ ਤੀ, ਕਹਿੰਦੀ ਜਦੋਂ ਮੈਂ ਕਹਿੰਦਾ ਵੀ ਛੋਲੇ ਖਾ ਲਾਂ, ਕਹਿੰਦਾ ਖਾ ਲਾ। ਕਹਿੰਦੀ ਆ ਕੇ ਦੇਖ ਕੇ ਗਿਆ ਭੜੋਲਾ ਖਾਲੀ ਐ, ਨਹੀਂ ਮੇਰੇ ਤੇ ਤਾਂ ਕੁੱਟ ਪੈਣੀ ਤੀ, ਤਾਂ ਮੈਨੂੰ ਬਿਉਂਤ ਵਧੀਆ ਦੱਸਤੀ ਵੀ ਤੂੰ ਭੜੋਲੇ ਭੜੋਲੇ ਦਾ ਨਾਂ ਲੈ ਦੀ, ਜਾਨ ਛਡਾ ਲੈ ਉਹਦੀ। ਜੈ ਵੱਡੀਏ ਤੂੰ ਤਾਂ ਲੈ ਲੈ ਬਰਫੀ ਖਾ ਗਈ। ਉਦੋਂ ਬਰਫ਼ ਵੇਚਣ ਆਉਂਦੇ ਹੁੰਦੇ ਪਿੰਡਾਂ ਦੇ ਵਿੱਚ, ਉਹਨੂੰ ਮਲਾਈ ਕੀ ਬਰਫ਼ ਕਹਿੰਦੇ ਸੀ ਵੀ ਖਾਧੀਆਂ ਨੇ ਕਿ ਹੁੰਦਿਆਂ ਨੇ। ਉਹ ਰੋਜ਼ ਲੈ ਲਿਆ ਕਰੇ ਬਰਫ਼, ਖਾ ਲਿਆ ਕਰੇ ਛੋਲੇ ਤਾਂ ਸਾਰੇ ਬਰਫ਼ ਰਾਹੀਂ ਲੰਘਾ ਤੇ ਮਾਂ ਦੀ ਧੀ ਨੇ। ਬੁੜੀ ਕਹਿੰਦੀ ਤੇ ਜੈ ਵੱਡੀਏ ਉਦੋਂ ਨਹੀਂ ਦੀਂਦਾ ਸੀ, ਇਹ ਪੱਤਿਆਂ ਦੇ ਧਰ ਧਰ ਬਰਫ਼ ਖਾਂਦੀ ਤੀ, ਤੂੰ ਤਾਂ ਖਾਲੀ ਕਰਤਾ। ਉਹ ਕਹਿੰਦੀ ਬੇਬੇ ਗਲਤੀ ਹੋ ਗਈ, ਛੋਲੇ ਤਾਂ ਉਹ ਬੀਜ ਨੂੰ ਰੱਖੇ ਤੀ। ਤੇ ਉਹ ਬੁੜੀ ਨੇ ਭਾਈ ਉਹਨੂੰ ਉਹਦੀ ਜਾਨ ਛਡਾਤੀ। ਕਹਿੰਦੀ ਗਾਹਾਂ ਵਾਸਤੇ ਨਾ ਬੀ ਵਾਲੀ ਚੀਜ਼ ਨਹੀਂ ਖਾਈਦੀ ਤੇ ਇਹਦੇ ਇਹਦੇ ਬਿਨਾਂ ਆਪਣਾ ਕੰਮ ਨਹੀਂ ਚੱਲਦਾ। ਉਹ ਕਹਿੰਦੀ ਮੱਚਣੀ ਬਰਫੀ ਸਵਾਦ ਲੱਗਦੀ ਤੀ, ਮੈਂ ਤਾਂ ਇੱਕ ਦਿਨ ਲੈ ਲਈ, ਮੈਂ ਤਾਂ ਰੋਜ਼ ਹੀ ਲੈ ਲਿਆ ਕਰਾਂ, ਪਸ਼ੇਰੀ ਮਾਰਿਆ ਕਰਾਂ ਛੋਲਿਆਂ ਦੀ, ਬਰਫ਼ ਨਾ ਡੱਕ ਲਿਆ ਕਰਾਂ। ਕਹਿੰਦੀ ਹੱਡ ਕੁੱਟ ਦਿੰਦਾ ਤੇਰੇ ਹੀ, ਉਹਨੂੰ ਪਤਾ ਲੱਗ ਜਾਂਦਾ। ਕਹਿੰਦੀ ਆਹ ਬੇਬੇ ਤਾਂ ਮੈਨੂੰ ਵਧੀਆ ਬਿਉਂਤ ਦੱਸ ਤੇ, ਤੇ ਮੈਂ ਤਾਂ ਨਹੀਂ ਮਾਰੀ ਗਈ ਤੀ, ਕੁੱਟਦਾ ਮੈਨੂੰ ਜ਼ਰੂਰ, ਛੋਲਿਆਂ ਦਾ ਤਾਂ ਦਾਣਾ ਵੀ ਨਹੀਂ ਸੀ, ਖਾਲੀ ਭੜੋਲਾ ਖੜਕਦਾ ਤੀ। ਵੀ ਤਾਂ ਹੀ ਕਹਿੰਦੀਆਂ ਨੇ ਵੀ ਸਿਆਣੀ ਬੁੜੀਆਂ ਤੋਂ ਰਾਏ ਲੈ ਲੈ, ਆਹ ਤਾਂ ਤੇਰੀ ਰਾਏ ਮੈਨੂੰ ਕੰਮ ਦੇਗੀ। ਹਾਂ ਜੀ।